ਹੈਲੋ, ਹਾਂਜੀ, ਆਏ ਨਹੀਂ? ਅੱਛਾ, ਆ ਗਏ ਹੋ? ਚਲੋ ਆ ਜਾਓ, ਆ ਜਾਓ। ਇੱਥੇ ਗੱਡੀ 'ਚ ਬੈਠਾ ਮੈਂ, ਆ ਜਾਓ, ਗੱਡੀ 'ਚ ਆ ਜਾਓ। ਹਾਂਜੀ।
ਆ ਚੰਗਾ ਵਧੀਆ ਹੋਇਆ ਕਿ ਦਲਜੀਤ ਨੂੰ ਪਤਾ ਲੱਗ ਗਿਆ ਜੀ। ਲਵਲੀ ਨੂੰ ਉਹਦੇ ਕੀਤੇ ਦਾ ਹੁਣ ਫਲ ਮਿਲਣਾ ਹੀ ਆ। ਹੋਰ ਦਲਜੀਤ ਸਿੰਘ?
ਹੋਰ ਭਾਜੀ ਠੀਕ ਆ?
ਠੀਕ ਠਾਕ ਦਲਜੀਤ ਸਿੰਘ, ਤੂੰ ਸੁਣਾ, ਪਰਿਵਾਰ ਸਾਰਾ ਠੀਕ ਠਾਕ ਹੈ?
ਵਧੀਆ ਵਧੀਆ, ਸਭ ਵਧੀਆ ਜੀ। ਲਿਆਏ ਸਮਾਨ?
ਲੈਣ ਦਾ ਸਮਾਨ ਤੇਰਾ ਮੈਂ
ਤੇ ਡੈਸ਼ਬੋਰਡ 'ਤੇ ਰੱਖ ਦਿਓ ਫਿਰ ਅੱਗੇ। ਅੱਗੇ ਹਾਂਜੀ, ਰੱਖ ਦਿਓ ਅੱਗੇ।
ਸਮਾਨ ਮੇਰੇ ਕੋਲ ਹੀ ਆ, ਪਰ ਇੱਕ ਗੱਲ ਦਾ ਧਿਆਨ ਰੱਖਿਓ, ਲਵਲੀ ਚਲਾਕ ਬਹੁਤ ਜੇ, ਉਹਦੀ ਚਲਾਕੀ ਦੇ ਵਿੱਚ ਕਿਤੇ ਫਸ ਨਾ ਜਾਇਓ ਤੁਸੀਂ, ਧਿਆਨ ਰੱਖ ਕੇ ਕੰਮ ਕਰਿਓ।
ਹਾਂਜੀ। ਨਾ ਨਾ, ਤੁਸੀਂ ਤੁਸੀਂ ਫਿਕਰ ਨਾ ਕਰੋ, ਠੀਕ ਹੈ ਨਾ? ਲਵਲੀ ਚਲਾਕ ਹੈ ਨਾ, ਤੇ ਮੈਂ ਉਹ ਤੋਂ ਦੋ ਗੁਣਾ ਵੱਧ ਹੀ ਆ। ਤੇ ਮੈਂ ਜੇ ਮੈਨੂੰ ਤੁਹਾਡੀ ਲੋੜ ਪਈ ਨਾ, ਮੈਂ ਤੁਹਾਨੂੰ ਫੋਨ ਕਰੂੰਗਾ, ਤੇ ਆਓਗੇ ਨਾ?
ਠੀਕ ਹੈ, ਮੈਂ ਕਿਹਾ ਮੈਂ ਹਾਜ਼ਰ ਹਾਂ, ਜਦੋਂ ਮਰਜ਼ੀ ਦਲਜੀਤ ਸਿੰਘ ਆਵਾਜ਼ ਮਾਰੀ, ਮੈਂ ਹਾਜ਼ਰ ਹਾਂ।
ਠੀਕ ਹੈ ਜੀ।
ਠੀਕ ਹੈ, ਹੁਣ ਮੈਂ ਫਿਰ ਚੱਲਦਾ ਹੈਂ।
ਚਲੋ ਠੀਕ ਆ, ਹਨੇਰਾ ਹੋਣ ਡਿਆ, ਚਲੋ ਤੁਸੀਂ।
ਤੇ ਹਾਂ ਠੀਕ ਹੈ, ਓਕੇ ਮੇਰਾ ਭਰਾ ਹੈ, ਓਕੇ।
ਠੀਕ ਠੀਕ ਹੈ। ਕੋਈ ਗੱਲ ਨਹੀਂ ਲਵਲੀ ਸਿਆਂ, ਹੁਣ ਤੈਨੂੰ ਮੈਂ ਕੱਲ੍ਹ ਮਿਲਦਾ ਆ ਕੇ। ਹੁਣ ਬਚੇਗਾ ਕਿੱਦਾਂ ਤੂੰ?
ਰਮਨ, ਮੈਂ ਨਾ ਤੇਰੇ ਨਾਲ ਸਲਾਹ ਕਰਨੀ ਸੀ ਇੱਕ।
ਸਲਾਹ ਕਰਨੀ ਸੀ? ਕੋਈ ਚੱਜ ਦੀ ਸਲਾਹ ਕਰਿਓ ਮੇਰੇ ਨਾਲ।
ਉਹ ਚੱਜ ਦੀ ਆ।
ਦੱਸੋ।
ਮੇਰਾ ਇਰਾਦਾ ਵੀ ਜੋਤ ਨੂੰ ਨਾ ਕਿਤੇ ਨੌਕਰੀ 'ਤੇ ਲਵਾ ਦਈਏ।
ਨੌਕਰੀ ਤੇ ਲਵਾ ਦਈਏ?
ਉਹ ਮੈਨੂੰ ਇਹ ਆ ਵੀ ਸਾਰਾ ਦਿਨ ਇੱਥੇ ਵਿਚਾਰੀ ਨਾ ਰੋਂਦੀ ਰਹਿੰਦੀ ਆ, ਤੇ ਚੱਲ ਬਾਹਰ ਜਾਊਗੀ, ਦਿਲ ਹੋਰ ਦਾ ਹੋਰ ਹੋ ਜਾਊਗਾ।
ਮੇਰੀ ਗੱਲ ਸੁਣੋ, ਅਸੀਂ ਕਿਸੇ ਨੌਕਰੀ ਤੇ ਨਹੀਂ ਲਵਾਉਣਾ। ਅਸੀਂ ਇਹਦੀ ਕਮਾਈ ਖਾਣੀ ਆ ਵੀ ਇਹਨੂੰ ਨੌਕਰੀ ਤੇ ਲਵਾਉਣਾ ਵਾ? ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ ਤੁਸੀਂ?
ਉਹ ਚੱਲ ਰਮਨ, ਜੇ ਜਾਊਗੀ ਤੇ ਸਾਨੂੰ ਵੀ ਦੇ ਦਊਗੀ ਵਿੱਚੋਂ।
ਕੋਈ ਗੱਲ ਨਹੀਂ, ਜੇ ਕੰਮ ਕਰਨਾ ਹੋਵੇ ਨਾ, ਮਨ ਹੋਰ ਹੋਰ ਥਾਂ ਪਾਉਣਾ ਹੋਵੇ, ਘਰ ਦੇ ਕੰਮ ਬਥੇਰੇ ਆ। ਰੁਪਿੰਦਰ ਦੇ ਨਾਲ ਹੱਥ ਵਟਾਵੇ ਹਾਂ, ਉਹ ਵੀ ਤਾਂ ਕੰਮ ਹੀ ਆ।
ਪਰ ਰਮਨ, ਇਹ ਕੰਮ 'ਚ ਤੇ ਉਹ ਕੰਮ 'ਚ ਕੰਮ ਬੜਾ ਫਰਕ ਵਾ।
ਕਾਹਦਾ ਫਰਕ ਵਾ? ਕੌਣ ਲੈ ਕੇ ਜਾਇਆ ਕਰੂਗਾ ਇਹਨੂੰ? ਛੱਡਣ ਕੌਣ ਜਾਇਆ ਕਰੂਗਾ? ਸਾਡੇ ਵਾਸਤੇ ਬਿਪਤਾ ਬਣ ਜਾਣੀ ਆ।
ਉਹ ਚੱਲ ਉਹਨੂੰ ਕੋਈ ਨਾ ਕੋਈ ਲੈ ਦਾਂਗੇ ਸਕੂਟਰੀ ਸਕਾਟਰੀ, ਤੇ ਉੱਤੇ ਚੱਲ ਜਾਇਆ ਕਰੂਗੀ।
ਆਹੋ, ਹੁਣ ਸਕੂਟਰੀ ਲੈ ਦੋ, ਲੋਕ ਚੰਗਾ ਮੂੰਹ ਜੋੜ ਜੋੜ ਕੇ ਗੱਲਾਂ ਕਰਨਗੇ ਨਾ ਮੁੜ ਕੇ। ਮੇਰੇ ਕੋਲ ਤਾਂ ਅੱਗੇ ਨਹੀਂ ਤੇਰਾ ਸ਼ਰੀਕੇ ਦੇ ਵਿੱਚ ਨੱਕ ਦਿੱਤਾ ਜਾਂਦਾ, ਤਾਂ ਮੁੜ ਕੇ ਕਿੱਥੇ ਜਾਣਾ ਵਾ?
ਉਹ ਮੈਨੂੰ ਇਹ ਆ ਵੀ ਅੰਦਰ ਪਈ ਪਈ ਨਾ ਉਹਨੂੰ ਕੁਛ ਹੋ ਜੇ, ਸਾਰਾ ਦਿਨ ਅੰਦਰ ਬੈਠੀ ਰਹਿੰਦੀ ਆ।
ਕੁਛ ਨਹੀਂ ਹੁੰਦਾ ਉਹਨੂੰ। ਤੁਸੀਂ ਤਾਂ ਸਾਰਾ ਟੱਬਰ ਇੱਕੋ ਹੀ ਗੱਲ ਕਰੀ ਜਾਣ ਡੇ ਜੇ, ਉਹਨੂੰ ਕੁਝ ਹੋ ਜਾਊਗਾ, ਉਹਨੂੰ ਕੁਝ ਹੋ ਜਾਊਗਾ। ਕੀ ਹੋ ਜਾਊਗਾ ਉਹਨੂੰ?
ਰਮਨ, ਰਾਤ ਦਿਨ ਤੇ ਉਹ ਰੋਂਦੀ ਰਹਿੰਦੀ ਆ।
ਕਾਹਦਾ ਰੋਣ ਚੜਿਆ ਵਾ? ਭਰਾ ਉਹਦਾ ਤੇ ਆਇਆ ਵਾ, ਆਪਣੇ ਦਿਲ ਦੀ ਗੱਲ ਕਰੇ ਉਹਦੇ ਨਾਲ। ਤੁਸੀਂ ਇੱਕੋ ਹੀ ਗੱਲ ਆ।
ਉਹ ਦਿਲ ਦੀ ਗੱਲ ਤੇ ਉਹਦੇ ਨਾਲ ਕੀਤੀ ਤੇ ਹੈਗੀ, ਉਹਨੇ ਦੱਸੀ ਸਾਰੀ ਉਹਨੂੰ ਗੱਲ, ਹੋਰ ਉਹ ਕੀ ਕਰੇ?
ਉਦਾਂ ਦਾ ਉਹਦਾ ਭਰਾ ਵਾ, ਜੇ ਬਾਹਰੋਂ ਆ ਹੀ ਗਿਆ ਵਾ, ਅਕਸਰ ਮਾਂ ਪਿਓ ਨੇ ਸਮਝਾ ਕੇ ਹੀ ਘੱਲਿਆ ਹੋਊਗਾ ਵੀ ਇਹਨੂੰ ਤੂੰ ਲੈ ਜਾ ਹੁਣ, ਗਾੜੀ ਇਹਦਾ ਕੁਛ ਸੋਚੋ, ਕਿੰਨਾ ਕੁ ਚਿਰ ਇੱਥੇ ਬੈਠੀ ਰਹੂਗੀ? ਜੋ ਬੰਦਾ ਕੀਤਾ ਵੀ ਉਹਨੇ ਆਉਣਾ ਕਿ ਨਹੀਂ ਆਉਣਾ, ਤੇ ਅਸੀਂ ਇੱਥੇ ਬੈਠੇ ਰਹਿਣਾ ਵਾ, ਕਿਹਦੇ ਸਹਾਰੇ ਜੀਊਗੀ ਇਹ?
ਰਮਨ, ਉਹਦਾ ਭਰਾ ਪਤਾ ਪੁਤਾ ਕਰਨ ਡਿਆ ਮੁੰਡਿਆਂ ਕੋਲ, ਤਾਂ ਹੀ ਉਹ ਚੁੱਪ ਕਰਕੇ ਬੈਠਾ ਵਾ।
ਆਹੋ, ਲਵਲੀ ਨੇ ਵੀ ਪਤਾ ਕਰ ਲਿਆ, ਤੁਸੀਂ ਵੀ ਪਤਾ ਕਰ ਲਿਆ, ਹੁਣ ਭਰਾ ਦੀ ਵਾਰੀ ਸੀ, ਭਰਾ ਵੀ ਚੱਲ ਚਾਅ ਲਾ ਲੇ ਕਰਕੇ ਪਤਾ।
ਉਹ ਯਾਰ ਮੈਂ ਤਾਂ ਗੱਲਾਂ ਤੇਰੇ ਨਾਲ ਹੋਰ ਕਰਨ ਡਿਆ ਸੀ ਤੇ ਤੂੰ ਹੋਰ ਹੀ ਲੈ ਕੇ ਬਹਿ ਗਈ ਆ।
ਮੈਂ ਸੌ ਗੱਲ ਦੀ ਇੱਕੋ ਗੱਲ ਕਹਿਨੀ ਆ ਵੀ ਅਸੀਂ ਨੌਕਰੀ ਤੇ ਨਹੀਂ ਲਵਾਉਣਾ। ਜੇ ਮਨ ਉਹਨੇ ਹੋਰ ਪਾਸੇ ਪਾਉਣਾ ਨਾ, ਆਪਣੇ ਘਰ ਦੇ ਕੰਮ ਕਰੇ, ਬਥੇਰੇ ਘਰ ਦੇ ਕੰਮ ਹੁੰਦੇ ਆ।
ਤੇ ਘਰ ਦੇ ਕੰਮ ਫਿਰ ਤੁਸੀਂ ਦੱਸਣੇ ਆ, ਤੂੰ ਹੀ ਉਹਨੂੰ ਕਹਿ ਵੀ ਉਹ ਇੱਥੇ ਬੈਠੀ ਰਹਿੰਦੀ, ਉੱਠ ਕੇ ਤੇ ਇਹਦੇ ਨਾਲ ਹੱਥ ਹੁੱਥ ਵਟਾਇਆ ਕਰ।
ਤੇ ਉਹ ਪ੍ਰਾਹੁਣੀ ਆਈ ਆ, ਉਹਨੂੰ ਨੀਗਾ ਪਤਾ ਵਿਆਹ ਨੂੰ ਕਿੰਨਾ ਚਿਰ ਹੋ ਗਿਆ ਵਾ। ਚੱਲ ਇੱਕ ਜਾਣੀ ਰਸੋਈ 'ਚ ਵੜ ਜੇ, ਇੱਕ ਜਾਣੀ ਸਾਫ਼ ਸਫਾਈ ਦਾ ਕੰਮ ਕਰ ਲੇ, ਆਪੇ ਉਹਦਾ ਟਾਈਮ ਲੰਘ ਜੇ। ਜਦੋਂ ਹਰ ਟਾਈਮ ਮੰਜਾ ਹੀ ਮਲ ਛੱਡਣਾ ਵਾ ਤੇ ਫਿਰ ਉੱਥੇ ਧਿਆਨ ਜਾਣਾ ਵਾ।
ਜਾਂ ਰੁਪਿੰਦਰ ਕਹੇ ਜਾਂ ਤੂੰ ਕਹੇ ਵੀ ਦੀਦੀ ਉੱਠ ਕੇ ਇੱਥੇ ਬਾਹਰ ਆਓ ਤੇ ਆਹ ਕੰਮ ਕਰ ਲਈਏ, ਤੇ ਜਦੋਂ ਉਹਨੂੰ ਕਹਿਣਾ ਕਿਸੇ ਨੇ ਨਹੀਂ ਤੇ ਉਹਨੇ ਆਪਣੇ ਆਪ ਕਿੱਦਾਂ ਆ ਜਾਣਾ?
ਮੈਂ ਤੇ ਸਿਰ ਦੀਆਂ ਠੀਕਰੀਆਂ ਭੰਨ ਲਈਆਂ, ਪੰਜਾਹ ਵਾਰਾਂ ਉਹਦੇ ਵੱਲ ਗਈ ਆ ਵੀ ਉੱਠ ਕੇ ਕੰਮ ਕਰਿਆ ਕਰ, ਇੱਥੇ ਨਾ ਬੈਠੀ ਰਿਹਾ ਕਰ। ਜੇ ਤੁਹਾਨੂੰ ਜ਼ਿਆਦਾ ਦੁੱਖ ਆਉਂਦਾ ਤੁਸੀਂ ਕਹਿ ਕੇ ਵੇਖ ਲਓ, ਮੇਰੇ ਤੇ ਆਖੇ ਨਹੀਂ ਜੀ ਉਹ ਲੱਗਦੀ।
ਰਮਨ, ਆਪਣਾ ਥੋੜ੍ਹਾ ਜਿਹਾ ਨਾ ਰਵੱਈਆ ਬਦਲ, ਠੀਕ ਆ ਨਾ? ਜੇ ਤੇਰੇ ਨਾਲ ਇਹ ਕੰਮ ਹੋਇਆ ਹੁੰਦਾ ਤੇ ਫੇਰ ਕੀ ਕਰਦੀ ਤੂੰ?
ਨਾ ਮੇਰੇ ਨਾਲ ਇਦਾਂ ਕਿਉਂ ਹੁੰਦਾ?
ਉਹ ਮੈਨੂੰ ਇਹ ਆ ਵੀ ਵੇਖ ਰਮਨ, ਸਾਰੇ ਕੰਮ ਤੇਰੇ ਹੱਥੀਂ ਹੋਏ ਆ। ਉਹਦਾ ਜੋ ਦਾ ਦਿਲ ਕਰਦਾ ਸੀ ਵੀ ਮੇਰੇ ਨਾਲ ਇਹ ਕੰਮ ਹੋਵੇ।
ਪਰ ਮੈਨੂੰ ਨੀਗਾ ਪਤਾ, ਜਦੋਂ ਦਾ ਮੁੰਡਾ ਗਿਆ ਵਾ ਨਾ, ਮੈਨੂੰ ਨਹੀਂ ਇਹ ਚੰਗੀ ਲੱਗਦੀ ਹੁਣ। ਤੁਸੀਂ ਜੋ ਮਰਜ਼ੀ ਕਹੀ ਜਾਓ।
ਇਹ ਇੱਕੋ ਗੱਲ ਤੁਸੀਂ ਕਹੀ ਜਾਂਦੇ ਆ ਵੀ ਮੈਨੂੰ ਚੰਗੀ ਨਹੀਂ ਲੱਗਦੀ, ਚੰਗੀ ਨਹੀਂ ਲੱਗਦੀ, ਸਭ ਕੁਛ ਚੰਗਾ ਸੀ।
ਮੇਰੀ ਇੱਕ ਗੱਲ ਸੁਣੋ, ਜਿਹੜੀਆਂ ਨੌਵਾਂ ਹੁੰਦੀਆਂ ਨਾ, ਇਹ ਪੁੱਤਾਂ ਪਿੱਛੇ ਹੁੰਦੀਆਂ ਵਾ। ਜਦੋਂ ਪੋਤੀ ਨੀ ਗਾ ਇੱਥੇ ਹੈਗਾ ਤੇ ਇਹਨੂੰ ਮੈਂ ਕੀ ਕਰਾਂ? ਜਦੋਂ ਇਹਦੇ ਮੂੰਹ ਵੱਲ ਵੇਖਨੀ ਮੈਨੂੰ ਗੁੱਸਾ ਚੜਦਾ ਵਾ।
ਮੰਨ ਲਾ ਜੇ ਜੋਬਨ ਹੋਣਾ ਜੇ ਤੇ ਫੇਰ ਫੇਰ ਕੀ ਕਰੇਂਗੀ?
ਕੋਈ ਗੱਲ ਨਹੀਂ, ਉਹ ਬਾਅਦ ਦੀਆਂ ਗੱਲਾਂ ਬਾਅਦ ਵਿੱਚ ਵੇਖਾਂਗੇ। ਮੈਨੂੰ ਤੇ ਇਹ ਆ ਵੀ ਕਿਹੜਾ ਵੇਲਾ ਹੋਵੇ ਤਾਂ ਭਰਾ ਇੱਥੇ ਆਵੇ ਤੇ ਇਹਨੂੰ ਲੈ ਜੇ ਇੱਥੋਂ।
ਜੇ ਜੋਬਨ ਆ ਗਿਆ ਤੇ ਇਹੋ ਗੱਲਾਂ ਮੁੜ ਕੇ ਰਟਕਿਆ ਕਰਨੀਆਂ ਉਹਨੂੰ ਵੀ ਮੇਰੀ ਸੱਸ ਆਹ ਗੱਲਾਂ ਮੇਰੇ ਨਾਲ ਕਰਦੀ ਹੁੰਦੀ ਸੀ।
ਕੋਈ ਗੱਲ ਨਹੀਂ, ਜਦੋਂ ਆਊਗਾ ਉਦੋਂ ਵੇਖੀ ਜਾਊਗੀ। ਕੀ ਪਤਾ ਉਹਨੇ ਦੋਵਾਂ ਸਾਲਾਂ ਨੂੰ ਆਉਣਾ ਕਿ ਚੌਵਾਂ ਨੂੰ ਆਉਣਾ, ਉਹਨਾਂ ਚਿਰ ਇਹਨੂੰ ਮੈਂ ਇੱਥੇ ਬਿਠਾਲ ਛੱਡਾਂ ਫਿਰ।
ਤੇ ਕਿੱਥੇ ਜਾਣਾ ਉਹਨੇ ਹੋਰ?
ਪੇਕੇ ਆਪਣੇ ਦੱਸ, ਉਹਦਾ ਕੋਈ ਭੈਣ ਭਰਾ ਨਹੀਂ ਹੈਗਾ ਜਿੱਥੇ ਜਾਣਾ ਉਹਨੇ। ਇੱਕੋ ਗੱਲ ਕਰੀ ਜਾਣ ਡੇ ਜੇ ਤੁਸੀਂ ਤੇ।
ਉਹ ਪੇਕੇ ਕਿਹਦੇ ਕੋਲ ਜਾਵੇ? ਭਰਾ ਉਹਦਾ ਦੱਸ ਕੀ ਕੀ ਕਰੇ? ਉਹ ਆਪਣੇ ਕੰਮ ਕਰਦਾ ਫਿਰਨ ਡਿਆ, ਇਹਨੂੰ ਕਿੱਥੇ ਬਿਠਾ ਛੱਡੇ ਉਹ ਖੜ ਕੇ?
ਕਿਉਂ ਨਾ ਬਿਠਾਲ ਛੱਡੇ, ਇਹਦਾ ਰੋਟੀ ਪਾਣੀ ਪਕਾਊਗੀ। ਆਪੇ ਉਹਨਾਂ ਨੂੰ ਫਿਕਰ ਹੋਊ ਤੇ ਕਿਤੇ ਹੋਰ ਵਿਆਹ ਦੇਣਗੇ, ਨਾ ਹੋਊ ਤੇ ਬਾਹਰ ਆਪਣੇ ਕੋਲ ਲੈ ਜਾਣਗੇ।
ਰਮਨ, ਤੇਰੇ ਨਾਲ ਨਾ ਪੱਥਰ ਤੇ ਪਾਣੀ ਪਾਉਣ ਵਾਲੀ ਗੱਲ ਵਾ।
ਮੈਨੂੰ ਤੇ ਇਹਨਾਂ ਦੀ ਸਮਝ ਨਹੀਂ ਆਉਂਦੀ, ਇਹ ਕੀ ਸੋਚਣ ਡਏ ਆ, ਇਹ ਉਹਨੂੰ ਨੌਕਰੀ ਤੇ ਲਵਾ ਦਈਏ। ਲੋਕ ਤਾਂ ਅੱਗੇ ਨਹੀਂ ਜੀਣ ਦੇਣ ਡਏ, ਤੇ ਜੇ ਇਹ ਨੌਕਰੀ ਤੇ ਜਾਣ ਡੈ ਪਈ ਨਾ, ਲੋਕਾਂ ਨੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਵਾ, ਕਿੱਥੇ ਮੂੰਹ ਦਵਾਂਗੇ, ਬਾਹਰ ਨਿਕਲਣ ਜੋਗੇ ਨਹੀਂ ਰਹਿਣਾ। ਪਰ ਤੁਹਾਨੂੰ ਕੀ ਪਤਾ ਇਹਨਾਂ ਗੱਲਾਂ ਦਾ, ਜਨਾਨੀਆਂ ਗੱਲਾਂ ਕਰਦੀਆਂ ਹੁੰਦੀਆਂ ਵਾ। ਮੈਂ ਤਾਂ ਗੇਟ ਗਾੜੀ ਨਹੀਂ ਖਲੋ ਸਕਦੀ ਵੀ ਇੱਥੇ ਦੋ ਜਾਣੀਆਂ ਆ ਗਈਆਂ ਤਾਂ ਵੰਨ ਸਵੰਦੀਆਂ ਗੱਲਾਂ ਕਰਨੀਆਂ ਉਹਨਾਂ ਨੇ।
ਲਵਲੀ ਦੀ ਨਾ ਮਾਂ ਨਾਲ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਆ। ਇੰਨੀਆਂ ਉਹਦੇ ਨਾਲ ਗੱਲਾਂ ਕੀਤੀਆਂ ਪਰ ਉਹ ਕੋਈ ਅਸਰ ਨਹੀਂ ਆ। ਮੇਰਾ ਇਰਾਦਾ ਮੈਂ ਰੁਪਿੰਦਰ ਨਾਲ ਗੱਲ ਕਰਦਾ ਵਾਂ। ਰੁਪਿੰਦਰ, ਰੁਪਿੰਦਰ,
ਹਾਂਜੀ ਡੈਡੀ ਆਈ ਜੇ।
ਉਰੇ ਆ ਮੇਰਾ ਪੁੱਤ, ਗੱਲ ਸੁਣ।
ਹਾਂਜੀ, ਬੁਲਾਉਂਦੇ ਸੀ।
ਪੁੱਤ, ਮੈਂ ਆਵਾਜ਼ ਤੈਨੂੰ ਤਾਂ ਮਾਰੀ ਆ, ਮੇਰਾ ਇਰਾਦਾ ਜੋਤ ਨੂੰ ਨਾ ਕਿਤੇ ਨੌਕਰੀ ਤੇ ਨਾ ਰਖਾ ਦਈਏ।
ਹਾਂਜੀ। ਡੈਡੀ ਜੀ, ਹਾਂ ਤੁਸੀਂ ਮੇਰੇ ਦਿਲ ਦੀ ਗੱਲ ਬੁੱਝ ਲਈ ਆ। ਮੈਂ ਵੀ ਹਾਂ ਗੱਲ ਤੇ ਮੈਂ ਵੀ ਕਰਨ ਦੀ ਆ।
ਵੇਖ ਨਾ, ਸਾਰਾ ਸਾਰਾ ਦਿਨ ਅੰਦਰ ਬੈਠੀ ਰਹਿੰਦੀ, ਰੋਂਦੀ ਰਹਿੰਦੀ ਆ। ਚੱਲ ਕਿਤੇ ਬਾਹਰ ਜਾਊਗੀ ਤੇ ਸੌ ਗੱਲਾਂ ਬਾਤਾਂ ਦਾ ਕਿਤੇ ਹਾਸਾ ਖੇਡੂਗੀ।
ਹਾਂਜੀ। ਉਹੀ ਤੇ ਮੈਂ ਸੋਚਦੀ ਆ ਡੈਡੀ ਜੀ, ਵੇਖੋ ਹੁਣ ਅੰਦਰ ਵਾ ਨਾ, ਅੰਦਰ ਬੰਦਾ ਬੱਝ ਜਾਂਦਾ ਵਾ, ਸੌ ਪਾਸੇ ਧਿਆਨ ਜਾਂਦਾ, ਕਈ ਗੱਲਾਂ ਮਨ ਦੇ ਵਿੱਚ ਆਉਂਦੀਆਂ ਆ, ਤੇ ਇਦਾਂ ਇਹ ਆ ਕਿ ਬੰਦਾ ਆਰੇ ਲੱਗਾ ਹੋਵੇ ਨਾ ਤੇ ਇਹ ਆ ਕਿ ਥੋੜਾ ਟੈਨਸ਼ਨ ਫ੍ਰੀ ਹੋ ਜਾਂਦਾ ਆ।
ਮੈਂ ਨਾ ਪੁੱਤ ਕੀਤੀ ਸੀ ਤੇਰੀ ਮੰਮੀ ਨਾਲ ਗੱਲ, ਓਏ ਉਹ ਤੇ ਲੜਨ ਪੈਂਦੀ ਅੱਗੋਂ ਤੇ ਵੀ ਨਹੀਂ ਨਹੀਂ, ਅਸੀਂ ਉਹਨੂੰ ਕਿਤੇ ਨਹੀਂ ਰਖਾਉਣਾ, ਲੋਕਾਂ ਨੇ ਸੌ ਸੌ ਗੱਲ ਕਰਿਆ ਕਰਨੀ, ਇੱਦਾਂ ਕਰਿਆ ਕਰਨਾ।
ਹਾਂਜੀ। ਜੇ ਡੈਡੀ ਜੀ ਤੁਸੀਂ ਪੁੱਛੋ ਨਾ ਤੇ ਮੰਮੀ ਨਾਲ ਆਪਾਂ ਵੀ ਸਲਾਹ ਕੀਤੀ ਸੀ, ਤੇ ਪਰ ਮੰਮੀ ਉਹ ਗੱਲ ਮੰਨਣ ਨੂੰ ਤਿਆਰ ਨਹੀਂ ਆ।
ਅੱਛਾ।
ਅੱਗੇ ਵੀ ਇੱਕ ਦਿਨ ਪਤਾ ਕੀ ਹੋਇਆ ਸੀ, ਮੈਂ ਇਦਾਂ ਹੀ ਸਲਾਹ ਕਰ ਬੈਠੀ ਵੀ ਚੱਲ ਮੰਮੀ ਜੀ ਨੂੰ ਚੱਲ ਰਖਾ ਦਿੰਦੇ ਆ, ਚਲੋ ਹੁਣ ਇੰਨੀ ਪੜ੍ਹੀ ਲਿਖੀ ਤੇ ਹੈਗੀ ਆ, ਤੇ ਘਰ ਵਿਹਲੀ ਨੇ ਵੀ ਕੀ ਕਰਨਾ ਆ ਹਨਾ, ਤੇ ਚੱਲ ਨਾਲੇ ਇਹ ਆ ਵੀ ਥੋੜਾ ਆਪਣਾ ਧਿਆਨ ਥੋੜਾ ਹੋਰ ਪਾਸੇ ਹੋ ਜਾਂਦਾ ਆ।
ਹੂੰ। ਆਹੋ, ਘਰ ਬੈਠੀ ਨੇ ਕਰਨਾ। ਹਾਂਜੀ ਹਾਂਜੀ। ਹੋਰ ਪਾਸੇ।
ਤੇ ਮੰਮੀ ਤੇ ਬਸ ਜਿਉਂ ਪਤਾ ਨਹੀਂ ਕਿੱਧਰ ਨੂੰ ਚੜੇ ਤੇ ਕਿੱਧਰ ਨੂੰ ਉਤਰੇ, ਪਹਿਲਾਂ ਮੇਰੇ ਦੁਆਲੇ ਹੋਏ, ਫਿਰ ਜੋਤ ਦੇ ਦੁਆਲੇ ਹੋਏ। ਮੈਨੂੰ ਇਹ ਦੱਸੋ ਵੀ ਉਹਦਾ ਵਿਚਾਰੇ ਦਾ ਡੈਡੀ ਜੀ ਕੋਈ ਕਸੂਰ ਹੈਗਾ ਆ?
ਮੈਂ ਤਾਂ ਉਹਨੂੰ ਇਹ ਗੱਲ ਸਮਝਾਈ ਸੀ, ਮੈਂ ਆਖਿਆ ਵੀ ਸਾਰੇ ਕੰਮ ਕਿੱਡੇ ਵਧੀਆ ਹੋਏ ਸੀ ਤੇ ਹੁਣ ਔਲਾਦ ਤੇ ਆਪਣੀ ਨਹੀਂ ਚੰਗੀ ਨਿਕਲੀ ਤੇ ਉਹਦਾ ਕੀ ਕਸੂਰ ਵਾ?
ਨਾ। ਹਾਂਜੀ। ਹੁਣ ਡੈਡੀ ਤੁਸੀਂ ਤੇ ਇਹ ਗੱਲ ਨੂੰ ਮੰਨਦੇ ਆ, ਪਰ ਮੰਮੀ ਨੂੰ ਕੌਣ ਸਮਝਾਏ, ਇਹਨਾਂ ਨੂੰ ਕੌਣ ਸਮਝਾਏ? ਇਹ ਤੇ ਇਹ ਵਾਲੀ ਗੱਲ ਮੰਨਣ ਨੂੰ ਤਿਆਰ ਹੀ ਨਹੀਂ ਆ। ਇਹ ਤਾਂ ਬਸ ਇੱਕੋ ਗੱਲ ਕਰੀ ਜਾਂਦੇ ਆ ਵੀ ਕਸੂਰ ਹੀ ਜੋਤ ਦਾ ਵਾ।
ਇਹ ਕਹਿੰਦੇ ਵੀ ਉਹਨੂੰ ਕੱਢ ਦੋ, ਬਸ ਇੱਕੋ ਗੱਲ ਇਹਨਾਂ ਨੇ ਫੜੀ ਹੈ ਤੇਰੀ ਮੰਮੀ ਨੇ ਤੇ।
ਵੇਖੋ ਡੈਡੀ ਜੀ, ਇਹਨਾਂ ਨੇ ਬਥੇਰਾ ਜ਼ੋਰ ਲਾ ਲਿਆ ਵਾ। ਇਹਨਾਂ ਨੇ ਇੱਥੋਂ ਤੱਕ ਕਿ ਉਹਦੇ ਭਰਾ ਨੂੰ ਵੀ ਕਹਿ ਚੁੱਕੇ ਸੀ ਵੀ ਇਹਨੂੰ ਚਾਰ ਦਿਨ ਲੈ ਜਾ, ਪਰ ਮੈਂ ਜੋਤ ਨੂੰ ਨਹੀਂ ਜਾਣ ਦਿੱਤਾ।
ਹੂੰ ਹੂੰ।
ਸੱਚ ਪੁੱਛੋ ਤੇ ਮੈਨੂੰ ਪਤਾ ਸੀ ਨਾ ਵੀ ਜੇ ਉਹ ਇਸ ਘਰ ਦੇ ਵਿੱਚ ਉਹਨੇ ਪੈਰ ਪੁੱਟ ਲਿਆ ਨਾ ਤੇ ਮੁੜ ਕੇ ਇਹਨਾਂ ਨੇ ਪੈਰ ਨਹੀਂ ਗਾ ਲੱਗਣ ਦੇਣਾ।
ਚੱਲ ਪੁੱਤ ਇਹ ਤਾਂ ਵਧੀਆ।
ਨਹੀਂ ਤੇ ਕਿਹਦਾ ਜੀ ਨਹੀਂ ਕਰਦਾ ਆਪਣੇ ਭੈਣ ਭਰਾ ਦੇ ਨਾਲ ਜਾਣ ਨੂੰ?
ਚੱਲ ਪੁੱਤ ਇਹ ਤਾਂ ਕੰਮ, ਆਹੋ ਇਹ ਤਾਂ ਗੱਲ ਹੈ ਹੀ ਆ।
ਹਾਂਜੀ। ਉਹ ਵਿਚਾਰੀ ਬੱਝੀ ਰੁੱਝੀ ਬੈਠੀ ਆ। ਮੈਂ ਉਹਨੂੰ ਆਪ ਕਿਹਾ, ਮੈਂ ਕਿਹਾ ਤੂੰ ਜਾਈ ਨਾ ਹਾਲੇ, ਬਹੂ ਬੜਾ ਕੁਛ ਹੋਣਾ ਵਾ ਗਾੜੀ ਤੇ ਬੜਾ ਕੁਛ ਹੋ ਚੁੱਕਾ ਵਾ, ਤੇ ਤੂੰ ਬਸ ਟਾਈਮ ਕੱਢ ਹਾਲੇ। ਉਹ ਤਾਂ ਵਿਚਾਰੀ ਡੈਡੀ ਜੀ ਜਿੱਦਾਂ ਮੈਂ ਕਹਿੰਦੀ ਆ ਨਾ ਉਦਾਂ ਹੀ ਕਰੀ ਜਾਂਦੀ ਆ।
ਹੁਣ ਫਿਰ ਦੱਸ ਕੀ, ਦੱਸ ਨਾ ਕੋਈ ਸਕੀਮ ਦੱਸ ਮੇਰਾ ਪੁੱਤ ਕਿ ਜਿਹੜੀ ਹੁਣ ਉਹਨੂੰ ਵਿਚਾਰੀ ਨੂੰ ਕਿਤੇ ਨੌਕਰੀ ਨਾਕਰੀ ਮਿਲ ਜੇ।
ਡੈਡੀ ਜੀ ਵੇਖੋ, ਇਹ ਘਰ ਦੇ ਵਿੱਚ ਤੁਸੀਂ ਥੋੜਾ ਸਟੈਂਡ ਲਓ।
ਉਹ ਪੁੱਤ, ਸਟੈਂਡ ਲੈਣ ਨੂੰ ਤਾਂ ਮੈਂ ਅੱਜ ਹੀ ਲੈ ਲੈਣਾ ਵਾ, ਪਰ ਇਹ ਆ ਵੀ ਕਪੱਤ ਤੇ ਅੱਗੇ ਨਹੀਂ ਘਰੋਂ ਮੁੱਕਣ ਡਿਆ, ਤੇ ਜੇ ਮੈਂ ਸਟੈਂਡ ਲੈ ਲਿਆ ਤੇ ਕਪੱਤ ਅੱਗੇ ਨੂੰ ਵੱਧ ਜਾਣਾ ਵਾ।
ਵੇਖੋ ਡੈਡੀ ਜੀ, ਤੁਸੀਂ ਘਰ ਦੇ ਵਿੱਚ ਕੋਈ ਨਾ ਕੋਈ ਹੱਲ ਕਰਨਾ ਵਾ। ਜੇ ਤੁਸੀਂ ਆਪਣੀ ਲੀਹ ਤੇ ਪੱਕੇ ਰਹੋਗੇ ਨਾ, ਤੇ ਇਹਨਾਂ ਨੇ ਕੋਈ ਕਿਸੇ ਨੇ ਗੱਲ ਨਹੀਂ ਕਰਨੀ, ਨਾ ਇਹਨਾਂ ਨੇ ਕਰਨੀ ਤੇ ਨਾ ਮੰਮੀ ਨੇ। ਮੰਮੀ ਹੁਣ ਚਲਾਉਂਦੇ ਆ ਆਪਣੀਆਂ ਮਨਮਰਜ਼ੀਆਂ ਵੀ ਜਿੱਦਾਂ ਮੈਂ ਕਹਿੰਦੀ ਉਦਾਂ ਘਰ ਦੇ ਵਿੱਚ ਹੋਈ ਜਾਣਾ ਵਾ।
ਉਹ ਪੁੱਤ, ਹੋਣ ਦੀ ਤੇ ਕੋਈ ਗੱਲ ਨਹੀਂ ਆ, ਮੈਨੂੰ ਇਹ ਆ ਵੀ ਖਲਾਰਾ ਅੱਗੇ ਬੜਾ ਪਿਆ, ਤੇ ਜੇ ਇਹੋ ਗੱਲ ਤੋਂ ਲੈ ਕੇ ਹੋਰ ਕੰਮ ਚੱਲ ਪਿਆ ਤੇ ਫਿਰ ਕੀ ਕਰਾਂਗੇ?
ਡੈਡੀ ਜੀ ਕੁਛ ਨੀ ਗਾ ਹੋਣਾ, ਕੁਛ ਨਹੀਂ ਹੋਣਾ। ਮੈਂ ਤੇ ਇਹ ਕਹਿੰਦੀ ਆ ਵੀ ਸਗੋਂ ਇਹ ਕੰਮ ਕਰਨ ਦੇ ਨਾਲ ਕੀ ਪਤਾ ਘਰ ਦੇ ਵਿੱਚ ਵਧੀਆ ਮਾਹੌਲ ਬਣ ਜੇ। ਹੁਣ ਤੁਸੀਂ ਜੋਤ ਬਾਰੇ ਸੋਚਣ ਦੇ, ਮੈਂ ਵੀ ਜੋਤ ਬਾਰੇ ਸੋਚਣ ਦੀ ਆ।
ਚੱਲ
ਜੇ ਅਸੀਂ ਤਿੰਨੇ ਇੱਕ ਪਾਸੇ ਹੋ ਗਏ ਆ, ਉਹ ਦੋ ਨਾ ਸਾਡੀ ਗੱਲ ਮੰਨਣਗੇ।
ਤੂੰ ਲਵਲੀ ਨੂੰ ਮਨਾ ਤੇ ਰਹਿਣੀ ਫਿਰ ਤੇਰੀ ਮੰਮੀ ਤੇ ਫਿਰ ਉਹਨੂੰ ਮਨਾ ਲਾਂਗੇ।
ਡੈਡੀ ਜੀ ਮੈਂ ਨਹੀਂ ਗੱਲ ਕਰਨੀ ਉਹਨਾਂ ਦੇ ਨਾਲ, ਉਹਨਾਂ ਦੇ ਸੁਭਾਅ ਦਾ ਨੀ ਤੁਹਾਨੂੰ ਪਤਾ, ਉਹ ਬੋਲਣ ਲੱਗੇ ਨੀ ਗੇ ਵਹਿੰਦੇ ਹੈਗੇ। ਉਹ ਜਿੱਦਾਂ ਮੰਮੀ ਕਹਿੰਦੇ ਆ ਨਾ ਤਾਂ ਉਦਾਂ ਹੀ ਕਰੀ ਜਾਂਦੇ ਆ। ਤੁਸੀਂ ਉਹਨਾਂ ਨੂੰ ਪਿਆਰ ਦੇ ਨਾਲ ਥੋੜਾ ਜਿਹਾ ਸਮਝਾਓ, ਤੁਹਾਡੀ ਗੱਲ ਮੰਨ ਲੈਣੀ ਆ ਉਹਨਾਂ ਨੇ।
ਚੱਲ ਮੈਂ ਲਵਲੀ ਨਾਲ ਕਰਦਾ ਵਾਂ ਗੱਲ।
ਹਾਂਜੀ, ਤੁਸੀਂ ਗੱਲ ਕਰੋ, ਕੋਈ ਨਹੀਂ, ਬਾਅਦ ਵਿੱਚ ਜੇ ਮੇਰੀ ਵੀ ਲੋੜ ਪਊਗੀ ਨਾ, ਕੋਈ ਨਹੀਂ ਮੈਂ ਵੀ ਕਰਾਂਗੀ।
ਗੱਲ ਤਾਂ ਪੁੱਤ ਤੇਰੀ ਠੀਕ ਆ।
ਜੋਤ,
ਹਾਂਜੀ ਦੀਦੀ।
ਚੱਲ ਆਹ ਬੜਾ ਵਧੀਆ ਲੱਗਾ ਮੈਨੂੰ ਵੇਖ ਕੇ ਕਿ ਆਰੇ ਲੱਗੀ ਆ ਵਾਵਾ।
ਆਰੇ ਕੀ ਲੱਗਣਾ ਦੀਦੀ, ਵਿਹਲਿਆਂ ਵੀ ਨਹੀਂ ਨਾ ਟਾਈਮ ਪਾਸ ਹੁੰਦਾ।
ਚੱਲ ਵਧੀਆ ਗੱਲ ਵਾ, ਵਿਹਲਿਆਂ ਕਰਨਾ ਵੀ ਕੀ ਆ, ਵਿਹਲੇ ਬਹਿ ਬਹਿ ਕੇ ਤੇ ਮਨ ਹੋਰ ਪਾਸੇ ਜਾਂਦਾ ਵਾ। ਚੱਲ ਆ ਵਧੀਆ ਗੱਲ ਆ, ਥੋੜਾ ਬਹੁਤਾ ਨਾ ਕਰਦੀ ਰਿਹਾ ਕਰ।
ਹਾਂਜੀ, ਸੋਚਣ ਹੀ ਡਈ ਆ ਵੀ ਜਿੰਨਾ ਚਿਰ ਘਰ ਆ ਕਰ ਲਿਆ ਕਰੂੰਗੀ।
ਨਾ ਨਹੀਂ ਨਹੀਂ, ਮੈਨੂੰ ਤਾਂ ਬਹੁਤ ਖੁਸ਼ੀ ਹੋਈ ਆ ਵੇਖ ਕੇ ਕਿ ਤੂੰ ਕੰਮ ਡਈ ਆ ਕਰਨ।
ਹਾਂਜੀ।
ਤੇ ਬਣ ਗਿਆ ਵਾ?
ਬਣ ਗਿਆ ਬਸ, ਥੋੜੀ ਜਿਹੀ ਸੀਨ ਰਹਿ ਗਈ ਸੀ, ਉਹ ਮਾਰ ਕੇ ਹਟੀ ਹਾਂ।
ਚੱਲ ਇਹ ਆ ਵੀ ਬਹੁਤਾ ਨਾ ਲੱਗੀ ਰਿਹਾ ਕਰ, ਥੋੜੀ ਰੈਸਟ ਕਰ ਲਿਆ ਕਰ ਵਿੱਚੋਂ।
ਨਹੀਂ ਨਹੀਂ ਦੀਦੀ, ਰੈਸਟ ਕੀ ਕਰਨੀ ਆ, ਦਿਨ ਹੀ ਬੜੇ ਵੱਡੇ ਤੁਹਾਨੂੰ ਪਤਾ ਹੀ ਆ।
ਨਾ ਤੇ ਮੈਂ ਵੀ ਆਈ ਸੀ ਤੇਰੇ ਵੱਲ ਇੱਕ ਕੰਮ ਆ।
ਹਾਂਜੀ।
ਮੈਂ ਤੇਰੇ ਨਾਲ ਗੱਲ ਇਹ ਕਰਨੀ ਸੀ ਕਿ ਮੈਨੂੰ ਨਾ ਆਵਾਜ਼ ਮਾਰੀ ਸੀ ਡੈਡੀ ਜੀ ਨੇ, ਤੇ ਮੈਂ ਉਹਨਾਂ ਦੀ ਗੱਲ ਸੁਣ ਕੇ ਆਈ ਹਾਂ, ਹੁਣੇ ਸਿੱਧੀ ਤੇਰੇ ਵੱਲ ਹੀ ਆਈ ਹਾਂ।
ਅੱਛਾ।
ਤੇ ਉਹ ਮੈਨੂੰ ਇਹ ਡੇ ਸੀ ਕਹਿਣ ਵੀ ਜੋਤ ਨੂੰ ਪੁੱਛ ਵੀ ਕਿੱਦਾਂ ਵਾ, ਲੱਗਣਾ ਵਾ ਨੌਕਰੀ ਨੌਕਰੀ ਤੇ।
ਦੀਦੀ ਲੱਗਣਾ ਤੇ ਹੈਗਾ ਹੀ ਆ, ਤੁਹਾਨੂੰ ਪਤਾ ਘਰ ਵੀ ਕਿੰਨਾ ਕੁ ਕੰਮ ਆ ਜਾਊਗਾ ਆ ਜਾ ਕੇ, ਤੇ ਘਰ ਦੇ ਵਿੱਚ ਇਦਾਂ ਦੇ ਹਾਲਾਤ ਰਹੇ, ਕਿਸੇ ਨੇ ਤੇ ਸਾਡੇ ਘਰ ਆਇਆ ਹੀ ਨਹੀਂ ਕਰਨਾ।
ਚੱਲ ਮੈਂ ਵੀ ਤੇਰੇ ਨਾਲ ਵਾਂ, ਡੈਡੀ ਜੀ ਵੀ ਤੇਰੇ ਨਾਲ ਵਾ, ਠੀਕ ਆ ਨਾ? ਤੇ ਹੁਣ ਜਦੋਂ ਵੀ ਤੈਨੂੰ ਡੈਡੀ ਜੀ ਪੁੱਛਣ ਵੀ ਚਾਹੇ ਜੋਤ ਤੂੰ ਕੁਛ ਕਰਨਾ ਵਾ ਚਾਹੇ ਕਿੱਦਾਂ ਵਾ, ਤੇ ਤੂੰ ਹਾਂ ਹੀ ਕਹਿਣੀ, ਨਾ ਨਹੀਂ ਕਰਨੀ, ਠੀਕ ਆ?
ਨਹੀਂ ਨਹੀਂ ਦੀਦੀ, ਨਾ ਕਿਉਂ ਕਹਿਣੀ ਆ, ਇਹ ਆ ਵੀ ਮੈਂ ਵੀ ਆਪਣੇ ਆਰੇ ਲੱਗ ਜੂੰਗੀ।
ਹਾਂ, ਉਹ ਹੀ ਨਾ ਦੇ ਹੀ ਡੈਡੀ ਜੀ ਵਿਚਾਰੇ ਤੇ ਬਥੇਰੇ ਡੇ ਆ, ਉਹ ਤੇ ਵਿਚਾਰਾ ਸਾਥ ਦੇਂਦੇ ਆ ਸਾਡੇ, ਪਰ ਇਹ ਆ ਵੀ ਮੰਮੀ ਨੂੰ ਕੌਣ ਸਮਝਾਵੇ।
ਕੋਈ ਨੀ ਦੀਦੀ।
ਮੰਮੀ ਨੀ ਵਾਹ ਪੇਸ਼ ਜਾਣ ਦਿੰਦੇ, ਮੇਰੇ ਡੈਡੀ ਜੀ ਵਿਚਾਰੇ ਬੜੇ ਚੰਗੇ ਆ।
ਜੇ ਡੈਡੀ ਜੀ ਹਿੰਮਤ ਨਾਲ ਗੱਲ ਕਰਨ ਨਾ ਤੇ ਮੰਮੀ ਨੇ ਕੀ ਕਹਿ ਲੈਣਾ ਵਾ, ਤੁਸੀਂ ਆਪ ਸਿਆਣੇ ਜੇ।
ਮੈਂ ਹੁਣ ਬਹੁਤ ਸਾਰੀ ਗੱਲਬਾਤ ਕਰਕੇ ਆਈ ਹਾਂ, ਮੈਂ ਉਹਨਾਂ ਨੂੰ ਕਿਹਾ ਆ ਵੀ ਤੁਸੀਂ ਥੋੜ੍ਹਾ ਜਿਹਾ ਘਰ ਦੇ ਵਿੱਚ ਸਟੈਂਡ ਲਓ ਤਾਂ ਕੋਈ ਗੱਲਬਾਤ ਨਹੀਂ ਹੋਈ, ਸਭ ਕੁਝ ਠੀਕ ਹੋ ਜਾਣਾ ਵਾ।
ਇਹ ਆ ਵੀ ਡੈਡੀ ਵਿਚਾਰੇ ਕੁਝ ਬੋਲਦੇ ਨਹੀਂ ਆ ਵੀ ਮੈਂ ਰੌਲਾ ਪਾਉਂਗਾ ਤੇ ਆਂਢ ਗੁਆਂਢ ਸੁਣਨਾ ਵਾ।
ਬਾਊ ਪਤਾ ਉਹਨੂੰ ਸਾਰਾ ਹੀ ਆ, ਸਾਰਾ ਹੀ ਉਹਨਾਂ ਨੂੰ ਪਤਾ ਵੀ ਘਰ ਦੇ ਵਿੱਚ ਕੀ ਚੱਲਦਾ ਵਾ, ਇਹ ਕਿੱਦਾਂ ਦਾ ਵਿਹਾਰ ਇਹਨਾਂ ਨਾਲ ਕਰਦੇ ਆ, ਕੀ ਗੱਲਬਾਤ ਹੁੰਦੀ ਆ, ਉਹ ਨਿਆਣੇ ਨਹੀਂ ਆ।
ਹਾਂਜੀ। ਤੇ ਮੰਮੀ ਇਸੇ ਗੱਲ ਦਾ ਫਾਇਦਾ ਲੈ ਜਾਂਦੇ ਆ ਵੀ ਡੈਡੀ ਕੁਛ ਕਹਿੰਦੇ ਨਹੀਂ।
ਉਹੀ ਨਾ। ਆਹੋ, ਤੇ ਕੋਈ ਗੱਲ ਨਹੀਂ, ਡੈਡੀ ਨੇ ਅਕਸਰ ਇੱਕ ਨਾ ਇੱਕ ਦਿਨ ਤੇ ਫਿਰ ਉਹਨਾਂ ਨੇ ਬੋਲਣਾ ਹੀ ਆ।
ਹਾਂਜੀ।
ਕਿੰਨੇ ਕੁ ਦਿਨ ਗੱਲਾਂ ਕਰਨੀਆਂ ਹਨਾ। ਤੇ ਕੋਈ ਨਹੀਂ, ਬਸ ਮੈਂ ਤੇਰੇ ਨਾਲ ਇਹੋ ਗੱਲ ਕਰਨੀ ਸੀ ਵੀ ਹਾਂ ਹੀ ਰੱਖਣੀ ਆ ਮੂੰਹ ਦੇ, ਨਾ ਨਾ ਕਹਿ ਦੀ ਵੀ ਨਹੀਂ ਡੈਡੀ ਜੀ ਕੋਈ ਗੱਲ ਨਹੀਂ, ਮੈਂ ਨੀ ਗਾ ਜਾਣਾ ਹੈਗਾ ਚਾਹੇ ਕਿੱਦਾਂ ਵਾ, ਠੀਕ ਆ।
ਨਹੀਂ ਨਹੀਂ ਦੀਦੀ, ਮੈਂ ਹਾਂ ਹੀ ਕਰੂੰਗੀ।
ਆਹੋ, ਤੇ ਕੋਈ ਨਹੀਂ, ਕਰ ਲੈ ਤੂੰ ਆਪਣਾ ਕੰਮ ਤੇ ਰੈਸਟ ਕਰ ਲਿਆ ਕਰ ਵਿੱਚੋਂ ਹਨਾ।
ਹਾਂਜੀ। ਕੋਈ ਗੱਲ ਨਹੀਂ ਦੀਦੀ, ਨਿਬੜ ਗਿਆ ਬਸ।
ਆਹੋ, ਤੇ ਮੈਂ ਬਣਾਉਣੀ ਆ ਚਾਹ ਚੂਹ ਤੇ ਫਿਰ ਪੀਓ ਹੈਂ।
ਹਾਂ ਹਾਂਜੀ ਠੀਕ ਜੀ।
ਆਹ।
ਚੱਲੀ ਆ, ਦੀਦੀ ਤੇ ਸਾਥ ਦਿੰਦੇ ਸੀ, ਹੁਣ ਥੋੜਾ ਬਹੁਤਾ ਡੈਡੀ ਦੇ ਦੇਣਗੇ ਨਾ ਤੇ ਮੈਂ ਵੀ ਆਪਣੇ ਪੈਰਾਂ ਤੇ ਹੋ ਜਾਊਂਗੀ। ਆਹ ਕੰਮ ਦਾ ਕੀ ਪਤਾ ਵਾ ਕਿੰਨਾ ਚਿਰ ਮੰਮੀ ਨੇ ਚੱਲਣ ਦੇਣਾ ਵਾ, ਕਿੰਨਾ ਚਿਰ ਨਹੀਂ।
ਆ ਜਾਓ।
ਆਏ ਲਵਲੀ ਪੁੱਤ, ਮੈਂ ਨਾ ਤੇਰੇ ਨਾਲ ਇੱਕ ਸਲਾਹ ਕਰਨੀ ਸੀ।
ਹਾਂਜੀ ਦੱਸੋ।
ਮੇਰਾ ਇਰਾਦਾ ਵਾ ਕਿ ਜੋਤ ਨੂੰ ਕਿਤੇ ਨੌਕਰੀ ਤੇ ਨਾ ਰਖਾ ਦਈਏ।
ਜੋਤ ਨੂੰ ਵੇਖ ਲਓ ਫਿਰ ਰਖਾਉਣਾ ਤੇ।
ਉਹ ਵੇਖਣਾ ਕੀ ਆ, ਮੈਨੂੰ ਇਹ ਆ ਵੀ ਅੰਦਰ ਪੈ ਕੇ ਮਰ ਨਾ ਜਾਵੇ ਕਿਤੇ।
ਉਹ ਮੈਂ ਤਾਂ ਅੱਗੇ ਵੀ ਇੱਕ ਦਿਨ ਸਲਾਹ ਕਰਨ ਡਿਆ ਸੀ, ਪਰ ਮੰਨਦਾ ਹੀ ਕੋਈ ਨਹੀਂ ਆ ਤੇ ਕਰੀਏ ਕੀ?
ਮੈਂ ਰੁਪਿੰਦਰ ਨਾਲ ਵੀ ਕੀਤੀ ਸੀ ਗੱਲ, ਤੇ ਉਹ ਵੀ ਕਹਿੰਦੀ ਵੀ ਡੈਡੀ ਵਧੀਆ ਕੰਮ ਆ।
ਹਾਂਜੀ।
ਮੈਂ ਤਾਂ ਸਗੋਂ ਤੁਹਾਡੇ ਨਾਲ ਆਪ ਕਹਿਣਾ ਸੀ ਵੀ ਆਹ ਕੰਮ ਕਰ ਦਈਏ।
ਉਹ ਆਹੋ, ਜਿੱਦਾਂ ਦਾ ਉਹਨਾਂ ਵਿਚਾਰੀ ਨਾਲ ਕੰਮ ਹੋਇਆ ਵਾ, ਚੱਲ ਇਹ ਆ ਵੀ ਕਿਤੇ ਆਰੇ ਲੱਗੀ ਰਹੂਗੀ।
ਤੇ ਮੈਂ ਤਾਂ ਹੀ ਕਹਿੰਦਾ ਵਾਂ ਵੀ ਚੱਲ ਜਾਊਗੀ ਉਹ ਲਵਲੀ, ਦਿਲ ਹੋਰ ਦਾ ਹੋਰ ਹੋ ਜਾਂਦਾ ਵਾ।
ਉਹ ਡੈਡੀ ਉਹ ਤੇ ਤੁਹਾਡੀ ਗੱਲ ਠੀਕ ਆ, ਪਰ ਇਹ ਆ ਵੀ ਚੱਲ ਮੈਂ ਕਰਨਾ ਵਾ ਕਿਤੇ ਪਤਾ, ਸਕੂਲਾਂ ਸਕਾਲਾਂ 'ਚ ਹੈਗੇ ਆ ਵਾਕਬ।
ਮੈਂ ਤਾਂ ਹੀ ਤੈਨੂੰ ਕਹਿਣ ਡਿਆ ਵਾਂ ਵੀ ਤੇਰੀ ਵਾਕਫੀ ਬੜੀ ਆ, ਤੇ ਚੱਲ ਕਹਿ ਕੇ ਕਿਤੇ ਰਖਾ ਦੇ ਯਾਰ।
ਹਾਂਜੀ। ਕੋਈ ਗੱਲ ਨਹੀਂ, ਰਖਾ ਦਿੰਦੇ ਆ ਕਿਤੇ।
ਤੇ ਨਾਲੇ ਆਪਣੀ ਨਾ ਮੰਮੀ ਨੂੰ ਸਮਝਾ।
ਉਹ ਮੰਮੀ ਦੇ ਕਿਸੇ ਪਾਸੇ ਲੱਗਦੇ ਹੀ ਨਹੀਂ ਆ। ਮੈਂ ਤਾਂ ਅੱਗੇ ਵੀ ਕਿੰਨੀ ਵਾਰੀ ਕਿਹਾ ਵਾ, ਰੁਪਿੰਦਰ ਨੇ ਵੀ ਕਿਹਾ ਵਾ, ਉਹ ਤੇ ਗਾੜੀਆਂ ਗਲ ਪੈਂਦੇ ਆ।
ਉਹ ਚੱਲ ਫੇਰ ਵੀ ਤੂੰ ਲਾਗੇ ਬਹਿ ਕੇ ਸਮਝਾਈ ਵੀ ਮੰਮੀ ਜੇ ਉਹਨੂੰ ਅੰਦਰ ਪਾ ਕੇ ਮਾਰ ਦੇਣਾ ਜ਼ਰੂਰ।
ਕੋਈ ਗੱਲ ਨਹੀਂ, ਰੋਟੀ ਪਾਣੀ ਖਾ ਕੇ ਹਟਦੇ ਆ ਨਾ ਤੇ ਫਿਰ ਮੈਂ ਸਮਝਾਉਣਾ ਉਹਨਾਂ ਨੂੰ।
ਆਹੋ, ਕੀ ਕਹਿੰਦੇ ਆ?
ਆਹੋ, ਤੇ ਕੀ ਕਹਿੰਦੇ ਆ ਉਹ।
ਤੇ
ਆਹੋ, ਕਿਤੇ ਨਾ ਕਿਤੇ ਲੱਗੀ ਹੋਊਗੀ ਤੇ ਚੱਲ ਕੋਈ ਗੱਲ ਨਹੀਂ ਯਾਰ, ਲੱਗੀ ਰਹੂਗੀ ਨਾਲੇ।
ਉਹ ਮੈਨੂੰ ਇਹ ਆ ਵੀ ਚੱਲ ਰੁਪਿੰਦਰ ਘਰ ਦਾ ਕੰਮ ਕਰਦੀ ਆ ਤੇ ਚੱਲ ਇਹ ਵਿਚਾਰੀ ਉੱਧਰ ਚੱਲ ਜਾ ਕਰੂਗੀ।
ਕੋਈ ਗੱਲ ਨਹੀਂ, ਮੈਂ ਕਰਨਾ ਵਾ ਪਤਾ, ਫਿਰ ਤੁਹਾਨੂੰ ਦੱਸੂਗਾ।
ਆਹ ਦੱਸੀ ਜ਼ਰੂਰ ਚੰਗਾ।
ਆਹ ਦੱਸ ਦੂੰ। ਸਕੂਲੇ ਲਵਾ ਦੇ ਇੱਥੇ। ਮੰਮੀ ਨੂੰ ਜਾ ਕੇ ਕਹਿਣਾ ਵਾ ਦੋਵਾਂ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਇਹਨੂੰ ਕੱਢ ਲਾ, ਜੇ ਤੇ ਕੱਢਿਆ ਜਾਂਦਾ ਵਾ ਤੇ। ਨਹੀਂ ਤੇ ਇਹਨਾਂ ਨੇ ਕਿਤੇ ਨਾ ਕਿਤੇ ਲਵਾ ਦੇਣਾ ਵਾ। ਇੱਕ ਵਾਰੀ ਲੱਗ ਗਈ ਨਾ ਤੇ ਇਹਦੇ ਤੇ ਪੈਰ ਇੱਥੇ ਰਹਿਣੇ ਆ ਮੁੜ ਕੇ। ਸਕੂਲੇ ਲਵਾ ਦੇ ਇਹਨੂੰ।
ਮੈਨੂੰ ਤਾਂ ਦੋਵਾਂ ਜਾਣੀਆਂ ਦੀ ਸਮਝ ਨਹੀਂ ਆਉਂਦੀ। ਦੁੱਧ ਲਿਆ ਕੇ ਵੇਖ ਡੱਬੇ 'ਚ ਰੱਖਿਆ ਵਾ, ਇਹਨਾਂ ਨਹੀਂ ਵੀ ਤਪਲੇ ਵਿੱਚ ਪਾ ਕੇ ਤੇ ਇਹਨੂੰ ਉਬਾਲਾ ਦਵਾ ਲਈਏ ਨਾ, ਇੱਥੇ ਭਾਵੇਂ ਖਰਾਬ ਹੋ ਜੇ। ਇਹ ਸਾਰੇ ਕੰਮਾਂ ਦਾ ਮੈਨੂੰ ਹੀ ਫਿਕਰ ਹੁੰਦਾ ਵਾ।
ਉਹ ਮੰਮੀ ਕੀ ਡੇ ਕਰਨਾ?
ਕਰਨਾ ਕੁਰਨਾ ਪੁੱਤ ਕੀ ਆ, ਆ ਦੁੱਧ ਲਿਆਂਦਾ ਸੀ ਉਹ।
ਉਹ ਹਾਂ ਕੰਮ ਛੱਡੋ, ਘਰ 'ਚ ਤੁਹਾਨੂੰ ਪਤਾ ਕੀ ਹੋਣ ਡਿਆ ਵਾ?
ਹਾਂ। ਕੀ ਹੋਣ ਡਿਆ ਵਾ?
ਡੈਡੀ ਆਏ ਸੀ ਮੇਰੇ ਵੱਲ ਤੇ ਉਹ ਕਹਿਣ ਡੇ ਆ ਵੀ ਉਹਨੂੰ ਜੋਤ ਨੂੰ ਲਵਾ ਦਈਏ ਕਿਤੇ, ਅੰਦਰ ਪੈ ਕੇ ਨਾ ਮਰ ਜੇ।
ਅੱਛਾ। ਵੇ ਮੇਰੇ ਵੱਲ ਵੀ ਆਏ ਸੀ ਤੇ ਮੈਂ ਤੇ ਬਥੇਰਾ ਕਿਹਾ ਸੀਗਾ ਵੀ ਅੰਦਰ ਪੈ ਕੇ ਕਿਉਂ ਮਰਨਾ ਵਾ, ਘਰ ਦੇ ਕੰਮ ਥੋੜੇ ਆ। ਹੁਣ ਵੇਖ ਰਸੋਈ 'ਚ ਕਿੱਦਾਂ ਖਲਾਰਾ ਪਿਆ ਵਾ, ਜੇ ਕੰਮ ਕਰਨੇ ਹੋਣ ਤਾਂ ਉੱਠ ਕੇ ਕਰੇ ਹਾਂ ਕੰਮ, ਉੱਥੇ ਬਾਹਰ ਨੌਕਰੀ ਤੇ ਜਾਂਦੀ ਚੰਗੀ ਲੱਗੂਗੀ?
ਉਹ ਮੇਰੀ ਸੁਣੋ ਗੱਲ, ਜੇ ਤੇ ਦੋਵਾਂ ਕੁ ਦਿਨਾਂ ਦੇ ਵਿੱਚ ਵਿੱਚ ਨਿਕਲਦੀ ਆ ਨਾ ਘਰੋਂ ਬਾਹਰ ਤੇ ਕੱਢ ਦੋ ਉਹਨੂੰ।
ਨਹੀਂ, ਇਹ ਮੈਨੂੰ ਨਾ ਹੁਣ ਸਖਤੀ ਵਰਤਣੀ ਪੈਣੀ ਆ। ਮੈਂ ਤੇ ਵੇਂਦੀ ਰਹੀ ਵੀ ਇਹਦਾ ਭਰਾ ਆਊਗਾ ਤਾਂ ਆਪੇ ਹੀ ਉਹਨੂੰ ਲੈ ਜਾਊਗਾ, ਪਰ ਉਹਨੇ ਨੀ ਗਾ ਆਉਣਾ।
ਜੇ ਕਿਤੇ ਇਹ ਲੱਗ ਗਈ ਨਾ ਕਿਤੇ, ਇਹਨੇ ਜਾਣਾ ਨਹੀਂ ਜੇ ਮੁੜ ਕੇ ਇੱਥੋਂ।
ਕੋਈ ਗੱਲ ਨਹੀਂ, ਤੇਰੇ ਡੈਡੀ ਜੋ ਸੋਚਣ ਡਏ ਆ ਨਾ, ਉਹ ਮੈਂ ਹੋਣ ਨੀ ਗਾ ਦੇਣਾ।
ਮੈਂ ਤੇ ਡੈਡੀ ਨੂੰ ਹੁਣ ਹਾਂ ਕਰਤੀ ਹੈ, ਮੈਂ ਉਹਨਾਂ ਨੂੰ ਵੀ ਕਹਿੰਦਾ।
ਕੀ ਆਂਦੇ ਸੀ ਤੈਨੂੰ?
ਮੈਨੂੰ ਆਂਦੇ ਸੀ ਵੀ ਸਕੂਲ ਦਾ ਪਤਾ ਕਰ, ਮੈਂ ਕਰਕੇ ਤੇ ਤੁਹਾਨੂੰ ਦੱਸੂਗਾ।
ਅੱਛਾ।
ਆਹੋ।
ਤੂੰ ਕਹੀਂ ਵੀ ਨਹੀਂ, ਜਿੱਥੇ ਪਤਾ ਕਰਨ ਡਿਆ ਵਾ ਨਾ ਉੱਥੇ ਟੀਚਰ ਪੂਰੇ ਹੀ ਆ।
ਉਹ ਮੈਂ ਹੁਣ ਉਹਨਾਂ ਦੇ ਹੁੰਦਿਆਂ ਤੇ ਕਹਿਣਾ ਸੀ ਤੇ ਪਰ ਤੁਸੀਂ ਆਪਣੀ ਕਾਰਵਾਈ ਜਿਹੜੀ ਹੈ ਨਾ ਦੋਵਾਂ ਦਿਨਾਂ ਦੇ ਵਿੱਚ ਵਿੱਚ ਪਾ ਲਓ, ਮੁੜ ਕੇ ਨਾ ਮੈਨੂੰ ਕਿਹੋ।
ਵੇ ਮੈਂ ਕਰਾਂ ਕੀ, ਤੇਰੀ ਘਰ ਦੀ ਜਿਹੜੀ ਉਹ ਵੀ ਤੇ ਉਹਦੇ ਵੱਲ ਆ, ਪਿਓ ਤੇਰਾ ਵੀ ਉਹਦੇ ਵੱਲ ਆ, ਤੇ ਮੈਂ ਇਕੱਲੀ ਕੀ ਕਰਾਂ?
ਓਏ ਉਹਨੂੰ ਕਿੰਨੇ ਪੁੱਛਣਾ ਵਾ, ਤੁਸੀਂ ਬਾਹੋਂ ਫੜੋ ਤੇ ਉਹਨੂੰ ਬਾਹਰ ਕੱਢੋ ਕਿਸੇ ਦਿਨ।
ਚੱਲ ਕੋਈ ਗੱਲ ਨਹੀਂ, ਤੂੰ ਨਾ ਹੁਣ ਐਂਡ ਵੇਖ ਵੀ ਕੀ ਹੁੰਦਾ ਵਾ।
ਆਹੋ ਤੇ ਕਰ ਲਓ ਕੰਮ ਜਿਹੜਾ ਕਰਨ ਵਾਲਾ ਵਾ ਤੇ ਜਾਓ ਉਹਦੇ ਵੱਲ।
ਕੋਈ ਨਹੀਂ, ਮੈਂ ਜਾਨੀ ਆ।
ਆਹੋ।
ਮੈਨੂੰ ਤੇ ਇੱਕ ਗੱਲ ਦੀ ਸਮਝ ਨਹੀਂ ਆਉਣ ਡਈ ਵੀ ਇਹਨਾਂ ਦੇ ਦਿਮਾਗ ਨੂੰ ਕੀ ਹੋ ਗਿਆ ਵਾ। ਕਦੀ ਮੈਨੂੰ ਆਂਦੇ ਆ ਨੌਕਰੀ ਤੇ ਲਵਾ ਦਈਏ, ਕਦੀ ਲਵਲੀ ਵੱਲ ਚਲ ਜਾਂਦੇ ਆ ਕਿਤੇ ਉਹ ਪਤਾ ਕਰ। ਦੱਸ ਇਹਨੂੰ ਕਿੱਥੇ ਪ੍ਰਿੰਸੀਪਲ ਲਵਾਉਣਾ ਵਾ ਤੁਸੀਂ? ਘਰ ਦੇ ਕੰਮ ਕਰੇ ਹਾਂ, ਆਹ ਕੰਮ ਨਹੀਂ ਗੇ। ਇਹ ਮੈਨੂੰ ਸਾਰਾ ਦਿਨ ਰਸੋਈ 'ਚ ਵਾੜ ਛੱਡੋ ਤੇ ਇਹਨਾਂ ਨੂੰ ਨੌਕਰੀ ਤੇ ਲਵਾ ਦਿਓ। ਤਨਖਾਹ ਲਿਆ ਕੇ ਵਾਵਾ ਤੁਹਾਡੇ ਹੱਥ ਤੇ ਜੋ ਰੱਖਣੀ ਆ। ਕੋਈ ਨਹੀਂ, ਇਹਦੇ ਵੱਲ ਤੇ ਮੈਂ ਜਾਨੀ ਆ ਵੀ ਉੱਠ ਕੇ ਤੇ ਬਾਹਰ ਖਲਾਰਾ ਵੇਖ, ਤੈਨੂੰ ਨੌਕਰੀ ਤੇ ਮੈਂ ਘਲਾਉਂਦੀ ਆ। ਅੱਛਾ, ਆਹ ਕੰਮ ਰਹਿ ਗਿਆ ਸੀ ਕਰਨ ਵਾਲਾ ਜਿਹੜਾ ਨਵਾਂ ਹੀ ਸ਼ੁਰੂ ਕਰਕੇ ਬਹਿ ਗਈ ਆ। ਕੋਈ ਬਾਹਰ ਦਾ ਵੀ ਕੰਮ ਧੰਦਾ ਵੇਖ ਲਿਆ ਕਰ, ਕਿ ਹਰ ਟਾਈਮ ਅੰਦਰ ਹੀ ਰਹਿਣਾ ਹੁੰਦਾ ਵਾ।
ਮੰਮੀ ਜੀ, ਗੱਲ ਕੀ ਹੋਈ ਆ?
ਗੱਲ ਕੀ ਹੋਣੀ ਆ, ਇਹਨੂੰ ਕਰ ਪਰਾਂ ਜਰੀਕਾ ਤੇ ਇੱਧਰ ਆ ਬਾਹਰ, ਤੇਰੇ ਭਰਾ ਨੂੰ ਮੈਂ ਫੋਨ ਕਰਾਂ।
ਅੰਮੀ ਜੀ, ਦੱਸੋ ਤੇ ਸਹੀ ਕੀ ਹੋਇਆ?
ਮੈਂ ਤੈਨੂੰ ਦੱਸਦੀ ਆ, ਤੂੰ ਬਾਹਰ ਤੇ ਆ, ਇੱਧਰ ਆ, ਤੂੰ ਬਾਹਰ ਆ।
ਅਮਾ, ਹੱਥ ਸੇ ਛੱਡੋ ਮੇਰਾ।